ਹਾਂਜੀ, ਉਹਨਾਂ ਨੂੰ ਥੋੜ੍ਹੇ ਟਾਈਮ ਤੋਂ ਬਿਮਾਰ ਰਹਿ ਰਹੇ ਸੀਗੇ ਅਤੇ ਫਿਰ ਹੁਣ ਇੱਕਦਮ ਉਹਨਾਂ ਦੇ ਲੰਗਸ ਵਿੱਚ ਇਨਫੈਕਸ਼ਨ ਜ਼ਿਆਦਾ ਹੋਣ ਕਰਕੇ ਫਿਰ ਲੰਗਸ ਜਿਹੜੇ ਡੈਮੇਜ ਹੋ ਗਏ। ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਸਾਨੂੰ ਸਾਡੇ ਭਰਾ ਦੀ ਜਿਹੜੀ ਬੋਡੀ ਆ, ਸਾਨੂੰ ਇੱਥੇ ਭੇਜੀ ਜਾਵੇ।
6 ਸਾਲ ਹੋ ਗਏ ਬਾਹਰ ਗਏ ਨੂੰ, ਇਨਫੈਕਸ਼ਨ ਹੋ ਗਈ ਆ, ਬੁਖਾਰ ਚੜ੍ਹਿਆ, ਇਨਫੈਕਸ਼ਨ ਹੋ ਗਈ ਤੇ death ਹੋ ਗਈ।
ਪਤਾ ਲੱਗਾ ਕਿ ਉਹਦੇ ਮਾਤਾ ਪਿਤਾ ਵੀ ਉਸ ਕੋਲ ਗਏ ਸਨ?
ਹਾਂਜੀ, ਉਹਨਾਂ ਦੇ ਮਾਤਾ ਪਿਤਾ ਵੀ ਗਏ ਉੱਥੇ, 2 ਮਹੀਨੇ ਤੋਂ, 2.5 ਮਹੀਨੇ ਤੋਂ ਉੱਥੇ ਆ।
ਤੇ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਹੁਣ ਕੀ ਪਰਿਵਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ?
ਅਸੀਂ ਤਾਂ ਉਪਰਾਲਾ ਕੀ ਕਰ ਸਕਦੇ ਹਾਂ, ਜੋ ਕਾਗਜ਼ਾਂ ਜੋ ਹਿਸਾਬ ਨਾਲ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਤੋਂ ਜੋ ਸਰਕਾਰ ਦਾ ਫਰਜ਼ ਬਣਦਾ, ਸਰਕਾਰ ਆਪਣਾ ਫਰਜ਼ ਨਿਭਾ ਦੇ, ਡੈੱਡ ਬੋਡੀ ਸਾਡੀ ਵਾਪਸ ਆ ਜੇ, ਇੱਥੇ ਘਰੇ ਆ ਜੇ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ ਜੀ, ਜਿਹੜਾ ਮ੍ਰਿਤਕ ਦੀ ਨੌਜਵਾਨ ਦੀ death ਹੋਈ ਹੈ ਕੈਨੇਡਾ, ਕੀ ਲੱਗਦਾ ਹੈ ਤੁਹਾਡਾ?
ਮੇਰਾ ਭਤੀਜਾ ਹੈ।
ਤੇ ਕਿਵੇਂ death ਹੋਈ, ਕੁਝ ਪਤਾ ਚੱਲਿਆ ਤੁਹਾਨੂੰ?
ਹਾਂਜੀ, ਪਤਾ ਚੱਲਿਆ।
ਕਿਵੇਂ?
ਉਹਦੇ ਸੈੱਲ ਘਟ ਗਏ ਬਾਡੀ ਦੇ।
ਕਿੰਨੀ ਦੇਰ ਤੋਂ ਬਾਹਰ ਸੀਗਾ?
2016 ਚ।
ਪਤਾ ਚੱਲਿਆ ਕਿ ਉਹਦੇ ਮਾਤਾ ਪਿਤਾ ਵੀ ਉਸ ਕੋਲ ਗਏ?
ਹਾਂਜੀ, ਉੱਥੇ ਗਏ, ਉਹ ਮਿਲਣ ਹੀ ਗਏ ਸੀ ਉਹਨੂੰ। ਹਾਂਜੀ।
ਤੇ ਹੁਣ ਤੁਸੀਂ ਜਿਹੜਾ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਕੀ ਉਪਰਾਲੇ ਕਰਨਾ ਜਾਂ ਸਰਕਾਰ ਨੂੰ ਕੀ ਅਪੀਲ ਕਰਦੇ?
ਹਾਂਜੀ, ਹਾਂਜੀ। ਅਸੀਂ ਸਰਕਾਰ ਕੋਲੋਂ ਇਹੋ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਭਤੀਜੇ ਦੀ ਮੇਰੀ ਡੈੱਡ ਬੋਡੀ ਜਿਹੜੀ ਇੱਧਰ ਆ ਜੇ, ਅਸੀਂ ਆਪਣੇ ਹੱਥੀਂ ਸੰਸਕਾਰ ਕਰੀਏ ਉਹਦਾ।
ਹਾਂਜੀ, ਉਹਨਾਂ ਨੂੰ ਥੋੜ੍ਹੇ ਟਾਈਮ ਤੋਂ ਬਿਮਾਰ ਰਹਿ ਰਹੇ ਸੀਗੇ ਅਤੇ ਫਿਰ ਹੁਣ ਇੱਕਦਮ ਉਹਨਾਂ ਦੇ ਲੰਗਸ ਵਿੱਚ ਇਨਫੈਕਸ਼ਨ ਜ਼ਿਆਦਾ ਹੋਣ ਕਰਕੇ ਫਿਰ ਲੰਗਸ ਜਿਹੜੇ ਡੈਮੇਜ ਹੋ ਗਏ। ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਸਾਨੂੰ ਸਾਡੇ ਭਰਾ ਦੀ ਜਿਹੜੀ ਬੋਡੀ ਆ, ਸਾਨੂੰ ਇੱਥੇ ਭੇਜੀ ਜਾਵੇ।
6 ਸਾਲ ਹੋ ਗਏ ਬਾਹਰ ਗਏ ਨੂੰ, ਇਨਫੈਕਸ਼ਨ ਹੋ ਗਈ ਆ, ਬੁਖਾਰ ਚੜ੍ਹਿਆ, ਇਨਫੈਕਸ਼ਨ ਹੋ ਗਈ ਤੇ death ਹੋ ਗਈ।
ਪਤਾ ਲੱਗਾ ਕਿ ਉਹਦੇ ਮਾਤਾ ਪਿਤਾ ਵੀ ਉਸ ਕੋਲ ਗਏ ਸਨ?
ਹਾਂਜੀ, ਉਹਨਾਂ ਦੇ ਮਾਤਾ ਪਿਤਾ ਵੀ ਗਏ ਉੱਥੇ, 2 ਮਹੀਨੇ ਤੋਂ, 2.5 ਮਹੀਨੇ ਤੋਂ ਉੱਥੇ ਆ।
ਤੇ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਹੁਣ ਕੀ ਪਰਿਵਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ?
ਅਸੀਂ ਤਾਂ ਉਪਰਾਲਾ ਕੀ ਕਰ ਸਕਦੇ ਹਾਂ, ਜੋ ਕਾਗਜ਼ਾਂ ਜੋ ਹਿਸਾਬ ਨਾਲ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਤੋਂ ਜੋ ਸਰਕਾਰ ਦਾ ਫਰਜ਼ ਬਣਦਾ, ਸਰਕਾਰ ਆਪਣਾ ਫਰਜ਼ ਨਿਭਾ ਦੇ, ਡੈੱਡ ਬੋਡੀ ਸਾਡੀ ਵਾਪਸ ਆ ਜੇ, ਇੱਥੇ ਘਰੇ ਆ ਜੇ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ ਜੀ, ਜਿਹੜਾ ਮ੍ਰਿਤਕ ਦੀ ਨੌਜਵਾਨ ਦੀ death ਹੋਈ ਹੈ ਕੈਨੇਡਾ, ਕੀ ਲੱਗਦਾ ਹੈ ਤੁਹਾਡਾ?
ਮੇਰਾ ਭਤੀਜਾ ਹੈ।
ਤੇ ਕਿਵੇਂ death ਹੋਈ, ਕੁਝ ਪਤਾ ਚੱਲਿਆ ਤੁਹਾਨੂੰ?
ਹਾਂਜੀ, ਪਤਾ ਚੱਲਿਆ।
ਕਿਵੇਂ?
ਉਹਦੇ ਸੈੱਲ ਘਟ ਗਏ ਬਾਡੀ ਦੇ।
ਕਿੰਨੀ ਦੇਰ ਤੋਂ ਬਾਹਰ ਸੀਗਾ?
2016 ਚ।
ਪਤਾ ਚੱਲਿਆ ਕਿ ਉਹਦੇ ਮਾਤਾ ਪਿਤਾ ਵੀ ਉਸ ਕੋਲ ਗਏ?
ਹਾਂਜੀ, ਉੱਥੇ ਗਏ, ਉਹ ਮਿਲਣ ਹੀ ਗਏ ਸੀ ਉਹਨੂੰ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਜਿਹੜਾ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਕੀ ਉਪਰਾਲੇ ਕਰਨੇ ਪਏ ਜਾਂ ਸਰਕਾਰ ਨੂੰ ਕੀ ਅਪੀਲ ਕਰਦੇ ਜੀ?
ਹਾਂਜੀ। ਅਸੀਂ ਸਰਕਾਰ ਕੋਲੋਂ ਇਹੋ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਭਤੀਜੇ ਦੀ ਮੇਰੀ ਡੈੱਡ ਬੋਡੀ ਜਿਹੜੀ ਇੱਧਰ ਆ ਜੇ, ਅਸੀਂ ਆਪਣੇ ਹੱਥੀਂ ਸੰਸਕਾਰ ਕਰੀਏ ਉਹਦਾ।